ਮਜੀਠੀਆ ਸਾਹਿਬ ਦੀ ਪੇਸ਼ੀ ਦੀ ਥੋੜ੍ਹੀ ਗੱਲ ਕਰ ਲਈਏ। ਪੇਸ਼ੀ ਦਾ ਕਹਿੰਦੇ ਜਿਹੜਾ ਰੌਲਾ ਪਿਆ ਸੀ ਤੇ ਰੌਲਾ ਵੱਧ ਰਿਹਾ। ਕੁਛ ਪੁਲਿਸ ਵਾਲਿਆਂ ਦੇ ਵਿੱਚ ਅਤੇ ਕੁਛ ਅਦਾਲਤ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਦੇ ਵਿੱਚ ਕੋਈ ਖਿੱਚ ਧੂਹ ਜਿਹੀ ਹੋਈ, ਚਾਬੀਆਂ ਚੂਬੀਆਂ ਤੱਕ ਦਾ ਵੀ ਰੌਲਾ ਪੈ ਗਿਆ। ਇਹ ਕੀ ਰੌਲਾ ਸੀ, ਥੋੜ੍ਹਾ ਦੱਸਿਓ ਜੀ।
ਦੇਖੋ, ਚਾਬੀਆਂ ਦਾ ਜਿਹੜਾ ਮਸਲਾ ਹੈ, ਗੱਲ ਇਹ ਆ ਕਿ ਜੇ ਤੁਸੀਂ ਦੇਖੋਗੇ, ਮੈਂ ਆਪਣੀ ਜ਼ਿੰਦਗੀ 'ਚ, ਮੈਂ ਵਾਰ-ਵਾਰ ਰਿਪੀਟ ਨਹੀਂ ਕਰਨਾ ਚਾਹੁੰਦਾ, ਪਰ ਕਈ ਵਾਰ ਕੁਝ ਗੱਲਾਂ ਜਿਹੜੀਆਂ ਨੇ ਦੁਹਰਾਉਣੀਆਂ ਪੈਂਦੀਆਂ। ਵੈਸੇ ਮੈਂ ਨਾ ਆਪਦੇ ਮਿੱਤਰਾਂ 'ਚ ਬੈਠਾ ਹੋਵਾਂ ਤੇ ਮੈਂ ਉਹਨਾਂ ਨੂੰ ਕਹਿ- ਕਹਿੰਦਾ ਹੁੰਦਾ ਕਿ ਦੁਹਰਾ ਹੀ ਸਭ ਤੋਂ ਔਖਾ ਹੈ ਤੇ ਦੁਹਰਾ ਦੇ ਵਿੱਚੋਂ ਹੀ ਰਿਜ਼ਲਟ ਨਿਕਲਦੇ ਆ।
ਜੀ। ਹੂੰ।
ਜਿੰਮ ਜਾਣਾ ਤਾਂ ਦੁਹਰਾ ਹੈ ਰੂਟੀਨ ਦਾ, ਜੇ ਮੈਡੀਟੇਸ਼ਨ ਕਰਨਾ, ਇੱਕ ਅਵਸਥਾ 'ਚ ਜਾਣਾ, ਪਰਮਾਤਮਾ ਦਾ ਬਈ ਉਹਦੀ ਗੋਦ ਦਾ ਨਿੱਘ ਲੈਣਾ ਹੈ, ਤਾਂ ਤੁਹਾਨੂੰ ਦੁਹਰਾ ਕਰਨਾ ਪਏਗਾ।
ਥੋੜਾ ਬਿਲਕੁਲ ਜੀ। ਹੂੰ। ਜੀ। ਬਿਲਕੁਲ, ਅਣਗਿਣੇ ਮਣਕੇ ਫੇਰਨ ਵਾਲੀ ਗੱਲ ਹੁੰਦੀ ਹੈ।
ਠੀਕ ਹੈ ਨਾ ਜੀ? ਹਾਂਜੀ, ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਨੇ, ਤਾਂ ਦੁਹਰਾ ਦਾ ਆਪਣਾ ਇੱਕ ਮਜ਼ਾ ਵੀ ਹੈ ਤੇ ਦੁਹਰਾ ਦੀ ਆਪਣੀ ਇੱਕ ਨੀਰਸਤਾ ਵੀ ਹੈ
ਜੀ। ਜੀ।
ਕਿ ਬਈ ਅਸੀਂ ਬਹੁਤ ਚੱਕਰ ਕੱਟੇ ਆ।
ਹੂੰ।
ਮੇਰੇ ਨਾਲ ਨਾ ਉੱਥੋਂ ਮੇਰੇ ਅਗਲੇ ਪਿੰਡੋਂ ਇੱਕ ਬੰਦੇ ਨੇ ਹੱਥ ਦਿੱਤਾ ਤੇ ਕਾਰ 'ਚ ਬਹਿ ਗਿਆ, ਤੇ ਮੈਂ ਕਿਹਾ ਕਿੱਥੇ ਚੱਲਿਆ ਵੀਰ?
ਜੀ। ਹੂੰ।
ਕਹਿੰਦਾ ਮੈਂ ਤਰੀਕ ਤੇ ਜਾਣਾ। ਤੇ ਮੈਂ ਫਿਰ ਉਹ ਦੂਜੀ ਸੜਕੇ ਪਾ ਲਈ ਜਿਹੜੇ ਤਹਿਸੀਲ ਦੇ ਅੱਗੋਂ ਲੰਘਦੀ ਸੀ। ਕਹਿੰਦਾ ਵੀਰ ਮੈਨੂੰ ਤੂੰ ਉੱਥੇ ਉਤਾਰ ਦਿੰਦਾ।
ਜੀ।
ਮੈਂ ਕਿਹਾ ਤੂੰ ਡੇਢ ਦੋ ਕਿਲੋਮੀਟਰ ਉੱਥੋਂ ਤੁਰ ਕੇ ਜਾਂਦਾ ਤੇ ਫਿਰ ਮੇਰਾ ਫਾਇਦਾ ਕੀ ਆ?
ਹੂੰ।
ਮੈਂ ਕਿਹਾ ਇੱਧਰ ਦੀ ਚੱਲਦੇ ਆ।
ਜੀ। ਹੂੰ।
ਮੈਂ ਕਿਹਾ ਮੈਨੂੰ ਪਤਾ ਹੈ ਕਿ ਦਸ ਵੱਜ ਕੇ ਦੋ ਮਿੰਟ ਤੇ ਆਵਾਜ਼ ਪੈ ਗਈ ਤੇ ਤੂੰ ਪੰਜ ਤੇ ਗਿਆ ਤੇ ਜੱਜ ਨੇ ਪਤਾ ਹੀ ਨਹੀਂ ਤੈਨੂੰ ਕਿੰਨੇ ਘੰਟੇ ਉੱਥੇ ਬਿਠਾ ਦੇਣਾ ਮੁੜ ਕੇ।
ਹੂੰ। ਬਿਲਕੁਲ।
ਤੇ ਮੇਰਾ ਕੀ ਹੋਣਾ, ਇੱਧਰੋਂ ਤੁਰੇ ਚੱਲਦੇ ਨਾਲੇ ਮੈਨੂੰ ਵੀ ਮੈਂ ਕਿਹਾ ਗਾਲੜੀ ਬੰਦਾ ਨਾਲ ਤੂੰ ਗੱਲਾਂ ਵਾਲਾ ਮਿਲ ਗਿਆ।
ਹੁਣ ਕੀ ਪਤਾ ਵਾਰੀ ਆਵੇ ਵੀ ਨਾ ਫਿਰ ਅਗਲੇ ਦਿਨ। ਜੀ।
ਹੁਣ ਅਸੀਂ ਇਹ ਸਾਰਾ ਕੁਝ ਜਿਹੜਾ ਹੈ ਨਾ ਸਾਲਾਂ ਤੱਕ ਹੰਡਾਇਆ ਕੋਰਟਾਂ 'ਚ, ਸਾਲਾਂ ਤੱਕ ਸੁਖਮ ਸਾਹਿਬ, ਅਦਾਲਤਾਂ 'ਚ ਬਹੁਤ ਬਹੁਤ ਸਮਾਂ ਗੁਜ਼ਾਰਿਆ।
ਹੂੰ। ਜੀ।
ਜਿਸ ਤਰ੍ਹਾਂ ਮਜੀਠੀਆ ਨੂੰ ਪੇਸ਼ ਕਰਨ ਵੇਲੇ ਅਦਾਲਤ ਦੇ ਬਾਹਰੀ ਹਿੱਸੇ ਨੂੰ ਢੱਕਿਆ ਗਿਆ,
ਹੂੰ।
ਆਪਣੇ ਆਪ ਦੇ ਵਿੱਚ ਇੱਕ ਵਿਸ਼ਾ ਹੈ ਸੋਚਣ ਦਾ।
ਜੀ ਜੀ ਬਿਲਕੁਲ। ਵੀ ਐਡੀ ਜਿਵੇਂ ਆਪਾਂ ਕਹਿੰਦੇ ਨਾ ਐਡੀ ਕੀ ਆਫਤ ਆ ਗਈ ਹੈ ਨਾ ਵੀ ਐਡਾ ਕੀ ਹੋ।
ਠੀਕ ਹੈ ਜੀ, ਬਿਲਕੁਲ। ਕੋਰਟ ਆਪਣੇ ਆਪ ਦੇ ਵਿੱਚ ਇੱਕ ਖੁਦ ਮੁਖਤਿਆਰ ਸੰਸਥਾ ਬਣ ਜਾਂਦੀ ਹੈ ਸਾਹਿਬ, ਬੇਸ਼ੱਕ ਉਹਦੀ ਸਿਕਿਉਰਿਟੀ ਪੁਲਿਸ ਦੇ ਕੋਲ ਹੋਵੇ, ਪਰ ਜਿਸ ਤਰ੍ਹਾਂ ਉਹਨੂੰ ਢੱਕਿਆ ਗਿਆ ਬਾਹਰੀ ਹਿੱਸੇ ਨੂੰ, ਖਿੜਕੀਆਂ ਬੰਦ, ਫਲਾਂ ਢਮਕਾਂ, ਇਹ ਮੇਰੇ ਖਿਆਲ ਦੇ ਨਾਲ ਆਪਣੇ ਆਪ ਦੇ ਵਿੱਚ ਇੱਕ ਬੜੀ ਵਿਲੱਖਣ ਮਿਸਾਲ ਸੀ।
ਜੀ। ਹੂੰ। ਬਿਲਕੁਲ ਬਿਲਕੁਲ, ਵੱਡੇ ਸਵਾਲ ਖੜੇ ਕਰਦੀ ਇਹ ਚੀਜ਼।
ਠੀਕ ਹੈ ਜੀ, ਹਾਂਜੀ। ਫਿਰ ਸੈਕਿੰਡ ਥਿੰਗ ਕਿ ਜਦੋਂ ਇਹਨਾਂ ਨੇ ਪਿਛਲੇ ਦਰਵਾਜ਼ੇ ਥਾਣੀ ਲਿਆਉਣ ਦੀ ਜ਼ਿੱਦ ਕਰ ਲਈ ਅਫਸਰਾਂ ਨੇ ਕਿ ਅਸੀਂ ਮਜੀਠੀਏ ਨੂੰ ਪਿਛਲੇ ਦਰਵਾਜ਼ੇ ਥਾਣੀ ਲਿਆਵਾਂਗੇ, ਜੱਜ ਸਾਹਿਬ ਦੇ ਹੁਕਮ ਤੇ ਉਹ ਦਰਵਾਜ਼ਾ ਪੱਕਾ ਬੰਦ ਸੀ।
ਹੂੰ। ਜੀ। ਹੂੰ।
ਜਦ ਉਹਨਾਂ ਨੇ ਕਿਹਾ ਕਿ ਭਾਈ ਇੱਦਾਂ ਨਹੀਂ ਹੋ ਸਕਦਾ, ਇਹ ਅਦਾਲਤੀ ਹੁਕਮ ਹੈ, ਤੇ ਦੱਸਦੇ ਇੱਕ ਅਫਸਰ ਨੇ
ਜੀ।
ਉਹਦੇ ਤੇ ਹੱਥ ਚੁੱਕਿਆ ਕਰਮਚਾਰੀ ਤੇ, ਅਦਾਲਤੀ ਕਰਮਚਾਰੀ ਤੇ, ਜੱਜ ਦੇ ਕਰਮਚਾਰੀ ਤੇ, ਤੇ ਸ਼ਾਇਦ ਬੋਲੀ ਵੀ ਉਹੋ ਜਿਹੀ ਹੋਊਗੀ, ਲਿਆ ਫਲਾਣਿਆ ਲਿਆ ਚਾਬੀ ਦੇ, ਗੇਟ ਖੋਲ੍ਹਿਆ ਗਿਆ।
ਹੂੰ। ਜੀ। ਹੂੰ। ਜੀ। ਹੂੰ। ਜੀ।
ਹੁਣ ਉਹ ਮਾਮਲਾ ਜਿਹੜਾ ਹੈ ਨਾ, ਜਿਵੇਂ ਇਹ ਮਾਮਲਾ ਠੰਡਾ ਪਿਆ, ਇਹ ਬਹੁਤ ਵੱਡਾ ਬਣ ਗਿਆ ਉੱਥੇ ਕਿ ਤੁਸੀਂ ਤੇ ਅਦਾਲਤੀ ਹੁਕਮ ਦੀ ਅਵਗਿਆ ਕਰਤੀ ਹੈ।
ਹੂੰ। ਜੀ।
ਹਾਲਾਂਕਿ ਮੈਂ ਜਿਵੇਂ ਕਿਹਾ ਕਿ ਅਦਾਲਤੀ ਹਿੱਸੇ ਨੂੰ ਕਵਰ ਕਰਨਾ ਇੱਕ ਮਤਲਬ ਕਿ ਵੱਖਰੀ ਤਰ੍ਹਾਂ ਦੀ ਸ਼ੋਸ਼ੇਬਾਜ਼ੀ ਵਗੈਰਾ ਵਗੈਰਾ, ਇਹ ਆਪਣੇ ਆਪ ਦੇ ਵਿੱਚ ਇੱਕ ਹੋਰ ਕਹਿ ਲਓ ਕਿ ਸੋਚ ਵਿਚਾਰ ਦਾ ਵਿਸ਼ਾ ਹੈ।
ਹੂੰ। ਜੀ।
ਤੋ ਕਹਿਣ ਦਾ ਭਾਵ ਇਹ ਹੋਆ ਕਿ ਬਈ ਇਸ ਮਾਮਲੇ ਦੇ ਵਿੱਚ ਹੋ ਸਕਦਾ ਉਸ ਅਫਸਰ ਤੇ ਗਾਜ਼ ਡਿੱਗ ਪਵੇ, ਕਿਉਂਕਿ ਜੱਜ ਦੇ ਅੱਗੇ ਤੁਸੀਂ ਕੁਝ ਨਹੀਂ ਹੋ।
ਹੂੰ। ਬਿਲਕੁਲ।
ਸਰ, ਕੱਲ ਪੰਜਾਬ, ਹਰਿਆਣਾ ਤੇ ਸਾਰੇ ਚੰਡੀਗੜ੍ਹ ਦੇ ਜਿੰਨੇ ਡੀਸੀ ਸੀ, ਇਹਨਾਂ ਨੇ ਮਾਫੀ ਮੰਗੀ ਕੋਰਟ ਤੋਂ। ਸਾਰਾ ਇੰਨੇ ਡੀਸੀ, ਡੀਸੀ ਪਤਾ ਕੌਣ ਹੈ?
ਆ ਫਿਰ ਕੋਰਟ ਤਾਂ ਕੋਰਟ ਹੈ ਜੀ। ਹੂੰ। ਆਹੋ, ਆਪਾਂ ਆਪਣੇ ਸਾਹਮਣੇ ਡੀਸੀ ਦਾ ਕੀ ਬਣੂ।
ਉਹਦੇ ਦਫ਼ਤਰ ਦੇ ਵਿੱਚ ਵੜਨ ਵਾਸਤੇ ਤੁਹਾਨੂੰ ਪਰਮਿਸ਼ਨ ਲੈਣੀ ਪਏਗੀ।
ਬਿਲਕੁਲ ਬਿਲਕੁਲ।
ਉਹਦੇ ਇੱਕ ਹੁਕਮ ਤੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਤਰਥੱਲੀ ਮੱਚ ਜਾਏਗੀ।
ਹੂੰ। ਮੱਚ ਜਾਂਦੀ, ਬਿਲਕੁਲ।
ਤਾਂ ਉਹ ਡੀਸੀ ਸਾਰੇ ਜਾ ਕੇ ਕੋਰਟ ਮੂਹਰੇ ਹੱਥ ਜੋੜ ਕੇ ਕਹਿ ਰਹੇ ਕਿ ਜੀ ਮਾਫ ਕਰੋ।
ਹੂੰ।
ਹੱਥ ਜੋੜਨ ਤੋਂ ਭਾਵ ਕਿ ਸਾਥੋਂ ਗਲਤੀ ਹੋਈ ਆ, ਠੀਕ ਹੈ ਨਾ ਜੀ, ਕਿਉਂਕਿ ਹੁਕਮ ਹੋਇਆ ਕੋਰਟ ਦਾ ਕਿ ਸਰਕਾਰੀ ਥਾਵਾਂ ਤੇ ਬਣੇ ਧਾਰਮਿਕ ਸਥਾਨ ਜਿਹੜੇ ਆ ਉਹਨਾਂ ਤੇ ਕਾਰਵਾਈ ਕਰੋ।
ਜੀ। ਹੂੰ।
ਹੁਣ ਧਾਰਮਿਕ ਸਥਾਨਾਂ ਤੇ ਕਾਰਵਾਈ ਕਰਨ ਦਾ ਮਤਲਬ ਇਹ ਆ ਕਿ ਸਮਾਜ ਦੇ ਵਿੱਚ ਤੁਹਾਨੂੰ ਵਿਰੋਧਤਾ ਝੱਲਣੀ ਪਏਗੀ, ਸਿਆਸੀ ਤੌਰ ਤੇ ਨੁਕਸਾਨ ਹੋਏਗਾ।
ਹੂੰ। ਬਿਲਕੁਲ ਬਿਲਕੁਲ, ਬਹੁਤ ਵੱਡੇ ਤੋਂ ਬਹੁਤ ਵੱਡੇ ਤਰੀਕੇ ਨਾਲ ਹੋ ਸਕਦੀ ਹੈ।
ਇਹਨਾਂ ਨੇ ਕੰਮ ਨਹੀਂ ਕੀਤਾ, ਅਦਾਲਤ ਨੇ ਘੇਰ ਲਿਆ, ਸਾਰੇ ਡੀਸੀ ਸਾਹਿਬ ਲਾ ਲਓ, ਤੇ ਇਹਨਾਂ ਨੇ ਫਿਰ ਭਰੋਸਾ ਦਿੱਤਾ ਕਿ ਅਗਾਂਹ ਕਾਰਵਾਈ ਕਰਾਂਗੇ।
ਜੀ।
ਸੋ ਇਸ ਕਰਕੇ ਹੋ ਸਕਦਾ ਕਿ ਅਦਾਲਤ ਉਸ ਅਫਸਰ ਨੂੰ ਖਿੱਚ ਲਵੇ।
ਹੂੰ।
ਕਿਉਂ ਕਿਉਂ ਬਾਈ? ਕਿਉਂਕਿ ਉੱਥੇ ਇੱਕ ਪੀਅਨ ਵੀ ਹੈ ਭਾਵੇਂ, ਉੱਥੇ ਅਰਦਲੀ ਵੀ ਹੈ ਭਾਵੇਂ, ਉਹ ਕੋਰਟ ਦਾ ਕਰਮਚਾਰੀ ਹੈ ਸਾਹਿਬ, ਤੁਸੀਂ ਉਹਦੇ ਨਾਲ ਮਿਸਬਿਹੇਵ ਨਹੀਂ ਕਰ ਸਕਦੇ।
ਜੀ। ਹੂੰ। ਨਹੀਂ ਕਰ ਸਕਦੇ, ਖਾਸ ਕਰਕੇ ਜਦੋਂ ਜੱਜ ਸਾਹਿਬ ਦੇ ਹੁਕਮਾਂ ਤੇ ਗੇਟ ਬੰਦ ਹੋਇਆ ਤੇ ਫਿਰ।
ਜੀ ਜੀ ਜੀ
ਜੀ ਖੈਰ, ਸ਼ੁਕਰੀਆ ਦੋਸਤੋ ਨਾਲ ਜੁੜਨ ਵਾਸਤੇ, ਤੁਹਾਡਾ ਬਹੁਤ ਬਹੁਤ ਸਵਾਗਤ। ਫਿਰ ਤੋਂ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਗੱਲਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹੋਰ ਮਿੰਟੂ ਜੀ, ਥੋੜ੍ਹਾ ਜਿਹਾ ਰਾਜਨੀਤੀ ਤੇ ਇਹਨਾਂ ਗੱਲਾਂ ਤੋਂ ਥੋੜ੍ਹਾ ਜਿਹਾ ਹਟ ਕੇ ਆਪਾਂ ਕੁਛ ਹੋਰ ਗੱਲਾਂ ਸਾਂਝੀਆਂ ਕਰਦੇ ਹਾਂ। ਕੱਲ੍ਹ ਵੀ ਆਪਾਂ ਗੱਲ ਕਰਨੀ ਸੀ, ਫਿਰੋਜ਼ਪੁਰ ਦੇ ਇੱਕ ਸਕੂਲ ਦੇ ਵਿੱਚ ਬੜੀ ਅਜੀਬ ਜਿਹੀ ਘਟਨਾ ਤੇ ਬੜੀ ਮੰਦਭਾਗੀ ਘਟਨਾ ਘਟੀ। ਉੱਥੇ ਕਹਿੰਦੇ ਕਿ ਬਾਰਾਂ ਵਿਦਿਆਰਥਣਾਂ ਨੇ ਇੱਕ ਅਧਿਆਪਕ ਦੇ ਉੱਪਰ ਛੇੜਛਾੜ ਦਾ ਦੋਸ਼ ਲਾਇਆ। ਔਰ ਇਹ ਸੱਚੀ ਹੈਰਾਨ ਕਰਨ ਵਾਲੀ ਗੱਲ ਹੈ ਤੇ ਪਰੇਸ਼ਾਨ ਕਰਨ ਵਾਲੀ ਗੱਲ ਵੀ ਹੈ ਕਿ ਇਸ ਤਰ੍ਹਾਂ ਦੇ ਮਾਮਲੇ ਸਕੂਲਾਂ ਦੇ ਵਿੱਚੋਂ ਵੀ ਆਉਂਦੇ ਆ, ਔਰ ਉਹ ਵੀ ਇੱਕ ਨਹੀਂ ਬਾਰਾਂ ਬਾਰਾਂ ਬੱਚੇ।
ਗੱਲ ਇਹ ਆ ਕਿ ਸਕੂਲ ਆਫ ਐਮੀਨੈਂਸ ਜਿਹੜਾ ਇਹਨਾਂ ਦੀ ਸਿੱਖਿਆ ਦੀ ਕ੍ਰਾਂਤੀ ਦਾ ਥੰਮ ਹੈ, ਇਹ ਉਹਦੇ ਵਿੱਚ ਵਾਪਰਨਾ ਉਸ ਤੋਂ ਵੀ ਸ਼ਰਮਨਾਕ।
ਜੀ। ਹੂੰ। ਜੀ।
ਗੁਰੂ ਹਰਸਹਾਇ 'ਚ ਵਾਪਰਿਆ। ਮੈਨੂੰ ਤਿੰਨ ਚਾਰ ਦਿਨ ਪਹਿਲਾਂ ਰਾਤ ਨੂੰ, ਯਾਨੀ ਅੱਜ ਤੋਂ ਦੋ ਕੁ ਰਾਤਾਂ ਤਿੰਨ ਕੁ ਰਾਤਾਂ ਪਿੱਛੇ ਦੀ ਗੱਲ ਹੈ ਕਿ ਸਾਡੇ ਇੱਕ ਦੋਸਤ ਨੇ ਜਿਹੜੇ ਬੜੇ ਸੀਨੀਅਰ ਜਰਨਲਿਸਟ ਨੇ ਫਿਰੋਜ਼ਪੁਰ ਤੋਂ, ਉਹਨਾਂ ਨੇ ਜਦੋਂ WhatsApp ਕੀਤਾ, ਮੈਂ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਉਦੋਂ ਤੱਕ ਕੋਈ ਦਸਤਾਵੇਜ਼ ਨਹੀਂ ਸੀਗਾ।
ਜੀ। ਹੂੰ।
ਤੇ ਮੈਨੂੰ ਤੇ ਪਤਾ ਹੀ ਲੱਗਾ ਕਿ ਕੁੜੀਆਂ ਦੀ ਗਿਣਤੀ ਜਿਹੜੀ ਆ ਦੋ ਦਰਜਨ ਤੋਂ ਵੀ ਵੱਧ ਹੋ ਸਕਦੀ ਆ ਉਸ ਦਿਨ।
ਹੂੰ।
ਚਲੋ ਬਾਅਦ ਦੇ ਵਿੱਚ ਮੀਡੀਆ ਨੇ ਇਹਦੇ ਵਿੱਚ ਰਿਪੋਰਟਿੰਗ ਸ਼ੁਰੂ ਕਰ ਦਿੱਤੀ।
ਜੀ।
ਕਹਾਣੀ ਸੁਖਮ ਸਾਹਿਬ ਦੁਖਦਾਇਕ ਇਸ ਪੱਖ ਤੋਂ ਹੈ ਕਿ ਦੋਸ਼ ਟੀਚਰ ਤੇ ਲੱਗ ਰਹੇ ਨੇ, ਜੋ ਟੀਚਰ ਸਕੂਲ ਦਾ ਕਸਟੋਡੀਅਨ ਵੀ ਹੈ ਤੇ ਮਾਂ-ਬਾਪ ਦੀ ਜਗ੍ਹਾ ਵੀ ਲੈਂਦਾ ਸਕੂਲ 'ਚ, ਕਿਉਂਕਿ ਮਾਂ-ਬਾਪ ਦੇ ਕੋਲ ਤੇ ਬੱਚਾ ਕਈ ਵਾਰ ਦੇਖ ਲਓ ਵੀ ਤਕਰੀਬਨ ਵੀ ਸੌਂ ਨਹੀਂ ਜਾਂਦਾ, ਸ਼ਾਮ ਨੂੰ ਟਿਊਸ਼ਨਾਂ ਟਿਊਸ਼ਨਾਂ ਤੋਂ ਫ੍ਰੀ ਹੋਇਆ ਤੇ ਸੌਂ ਨਹੀਂ ਜਾਂਦਾ, ਜ਼ਿਆਦਾ ਚਿਰ ਉਹ ਟੀਚਰ ਕੋਲ ਰਹਿੰਦਾ ਹੈ।
ਹੂੰ। ਜੀ। ਬਿਲਕੁਲ। ਜੀ ਜੀ। ਹੂੰ। ਜੀ। ਹੂੰ।
ਉਹਦੇ 'ਚ ਇਹ ਕਿਹਾ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਸ਼ਾਇਦ ਉੱਥੇ ਨਾ ਕੋਈ ਸੈਮੀਨਾਰ ਹੋਇਆ, ਗੁੱਡ ਟੱਚ ਤੇ ਬੈਡ ਟੱਚ ਦੀ ਜਾਣਕਾਰੀ ਦਿੱਤੀ ਗਈ।
ਹੂੰ।
ਉਸ ਤੋਂ ਬਾਅਦ ਉਹ ਕੁੜੀਆਂ ਨੇ, ਬੱਚੀਆਂ ਨੇ ਇਸ ਚੀਜ਼ ਨੂੰ ਸਮਝਿਆ ਕਿ ਜੋ ਸਾਡੇ ਨਾਲ ਹੋਇਆ ਗਲਤ ਹੋਇਆ, ਤੇ ਉਸ ਤੋਂ ਬਾਅਦ ਵੀ ਹਰਕਤ ਹੋਈ,
ਜੀ। ਹੂੰ।
ਫਿਰ ਉਹਨਾਂ ਨੇ ਸ਼ਿਕਾਇਤ ਕੀਤੀ।
ਜੀ।
ਤੇ ਇਹ ਤਿੰਨ ਚਾਰ ਕਲਾਸਾਂ ਦੀਆਂ ਜਿਹੜੀਆਂ ਬੱਚੀਆਂ ਯਾਨੀ ਦਰਜਨ ਦੇ ਕਰੀਬ ਨੇ,
ਹੂੰ।
ਇਹਨਾਂ ਦੀ ਸਟੇਟਮੈਂਟ ਫਿਰ ਦਰਜ ਕੀਤੀ ਗਈ, ਜੋ ਤੁਹਾਨੂੰ ਜ਼ਿਆਦਾ ਪਤਾ ਹੋਏਗਾ ਸਕੂਲਾਂ 'ਚ ਕਮੇਟੀ ਬਣਦੀ ਹੈ ਫਿਰ ਇਸ ਮਾਮਲੇ 'ਚ ਉਹਨਾਂ ਦੇ ਸਾਹਮਣੇ।
ਕਮੇਟੀ ਬਣਦੀ ਜੀ।
ਜਿਵੇਂ ਟੀਚਰ ਨੂੰ ਪਤਾ ਲੱਗਿਆ ਕਿ ਮੇਰੀ ਹਰਕਤ ਜਿਹੜੀ ਆ ਫੜੀ ਗਈ ਹੈ, ਤੇ ਉਸਨੇ ਸਕੂਲ ਆਉਣਾ ਬੰਦ ਕਰ ਦਿੱਤਾ।
ਹੂੰ।
ਹੁਣ ਉਹ ਜਿਹੜੀ ਰਿਪੋਰਟ ਆ ਉਸ ਨੂੰ ਚੰਡੀਗੜ੍ਹ ਭੇਜ ਦਿੱਤਾ ਗਿਆ ਹੈ।
ਜੀ।
ਪਰ ਮੈਂ ਸਮਝਦਾ ਹਾਂ ਸੁਖਮ ਸਾਹਿਬ ਕਿ ਜੇ ਆਪਾਂ ਓਵਰਆਲ ਗੱਲ ਕਰੀਏ,
ਹੂੰ।
ਠੀਕ ਹੈ ਅਸੀਂ ਪੜ੍ਹਾਈ ਲਿਖਾਈ ਪੱਖ ਤੋਂ ਅੱਗੇ ਆ ਗਏ ਹਾਂ, ਪਰ ਹਾਲੇ ਵੀ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੇ ਆ ਜੋ ਅਨਪੜ੍ਹ ਆ।